ਸਾਡੇ ਮੁੱਖ ਮਹਿਮਾਨ ਜੀ, ਸਭ ਤੋਂ ਪਹਿਲਾਂ ਜਿਹੜੇ ਗੁਬਾਰੇ ਨੇ, ਅਸੀਂ ਦੇਖ ਰਹੇ ਹਾਂ ਕਿ ਤਿੰਨ ਰੰਗਾਂ ਦੇ ਗੁਬਾਰੇ, ਇਹ ਹਜ਼ਾਰਾਂ ਗੁਬਾਰੇ ਤਿਆਰ ਕੀਤੇ ਗਏ ਨੇ। ਇਹ ਪ੍ਰਤੀਕ ਹੈ ਸਾਡੇ ਰਾਸ਼ਟਰੀ ਝੰਡੇ ਦਾ ਤੇ ਉਹਨਾਂ ਨੂੰ ਹਵਾ ਰੰਗ ਨੇ। ਇਹਨਾਂ ਤਿੰਨਾਂ ਰੰਗਾਂ ਦਾ ਕੋਈ ਮਕਸਦ ਹੈ, ਕੋਈ ਮਤਲਬ ਹੈ, ਉਸ ਦਾ ਸੁਨੇਹਾ ਦੇਣ ਵਾਸਤੇ ਇਹ ਗੁਬਾਰੇ ਛੱਡੇ ਜਾ ਰਹੇ। ਸਾਰਿਆਂ ਨੂੰ ਮੈਂ ਬੇਨਤੀ ਕਰਾਂਗਾ, ਤਾੜੀਆਂ ਮਾਰ ਕੇ ਇਸ ਮੌਕੇ ਨੂੰ ਯਾਦਗਾਰ ਬਣਾਇਆ ਜਾਵੇ। ਸਾਡੇ ਮਾਨਯੋਗ ਮੁੱਖ ਮਹਿਮਾਨ ਜੀ, ਪਲਟੂਨ ਨੰਬਰ 1 ਸਾਡੇ ਏਐਸਆਈ ਤਜਿੰਦਰਪਾਲ ਸਿੰਘ ਜੀ, ਇਸ ਤੋਂ ਬਾਅਦ 2 ਨੰਬਰ ਪਲਟੂਨ ਸਬ ਇੰਸਪੈਕਟਰ ਵੀਰਪਾਲ ਕੌਰ ਜੀ ਇਹਨਾਂ ਦੀ ਅਗਵਾਈ ਕਰ ਰਹੇ ਨੇ। ਪਲਟੂਨ ਨੰਬਰ 3 ਦੇ ਵਿੱਚ ਹੋਮ ਗਾਰਡ ਪੀਸੀ ਗੁਰਦੇਵ ਸਿੰਘ ਜੀ, ਅੱਗੇ NCC DM college Punjab home guard ਦੇ ਜਵਾਨ ਜਿਨ੍ਹਾਂ ਦੀ ਅਗਵਾਈ ਕਰ ਰਹੇ ਨੇ ਪੀਸੀ ਗੁਰਦੇਵ ਸਿੰਘ ਜੀ। ਅਸੀਂ ਦੇਖਦੇ ਹਾਂ ਕਿ ਕਿਵੇਂ ਇੱਕ ਇੱਕ ਕਰਕੇ ਇਹ ਟੁਕੜੀ ਸਾਡੇ ਝੰਡੇ ਨੂੰ ਸਲਾਮੀ ਦਿੰਦੀ ਹੋਈ ਅੱਗੇ ਨੂੰ ਵਧ ਰਹੀ ਹੈ। ਸਾਡੇ ਭਾਰਤੀ ਫੌਜਾਂ ਦਾ ਭਵਿੱਖ ਸਾਡੇ ਐਨਸੀਸੀ ਦੇ ਇਹ ਬੱਚੇ ਡੀਐਮ ਕਾਲਜ ਮੋਗਾ ਜਿਨ੍ਹਾਂ ਦੀ ਅਗਵਾਈ ਕਰ ਰਹੇ ਨੇ ਸੀਨੀਅਰ ਅੰਡਰ ਆਫੀਸਰ ਮੋਹਿਤ ਯਾਦਵ, ਉਸ ਦੇ ਨਾਲ ਹੀ ਐਨਸੀਸੀ ਸੈਕਰਡ ਹਾਰਟ ਸਕੂਲ ਮੋਗਾ, ਉਹਨਾਂ ਦੀਆਂ ਇਹ ਨੌਜਵਾਨ ਬੱਚੀਆਂ ਜਸਕੀਰਤ ਕੌਰ ਇਹਨਾਂ ਦੀ ਅਗਵਾਈ ਕਰ ਰਹੀ ਹੈ। ਪਲਟੂਨ ਨੰਬਰ 6 ਜਿਹੜੀ ਇਹ ਵੀ ਐਨਸੀਸੀ ਦੀ ਹੈ, MDAS senior secondary school Moga, Akashdeep Singh ਇਹਨਾਂ ਦੀ ਅਗਵਾਈ ਕਰ ਰਹੇ ਨੇ। ਇਹ ਉਹ ਨੌਜਵਾਨ ਬੱਚੇ ਨੇ ਐਨਸੀਸੀ ਵਾਲੇ ਜਿਨ੍ਹਾਂ ਨੇ ਕੱਲ੍ਹ ਨੂੰ ਸਾਡੇ ਦੇਸ਼ ਦੀਆਂ ਜਿਹੜੀਆਂ ਸੁਰੱਖਿਆ ਫੌਜਾਂ ਨੇ ਉਹਨਾਂ ਦੀ ਕਮਾਂਡ ਸੰਭਾਲਣੀ ਹੈ ਤੇ ਸਾਡੇ ਦੇਸ਼ ਨੂੰ ਜਿਹੜਾ ਇੱਕ ਸੁਰੱਖਿਆ ਦਾ ਮਾਹੌਲ ਅੱਜ ਅਸੀਂ ਜਿਸ ਵਿੱਚ ਵਿਚਰ ਰਹੇ ਹਾਂ, ਉਸ ਮਾਹੌਲ ਨੂੰ ਬਣਾ ਕੇ ਰੱਖਣਾ ਹੈ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਦਾ। NCC sacred heart school Moga, Divjot Singh ਦੀ ਅਗਵਾਈ ਦੇ ਵਿੱਚ ਇਹ ਕੰਟੀਜੈਂਟ ਲੰਘਿਆ ਹੈ। ਉਸ ਤੋਂ ਬਾਅਦ ਸਿਮਰਨਜੋਤ ਕੌਰ ਦੀ ਅਗਵਾਈ ਦੇ ਵਿੱਚ NCC Hemkunt school Kotli Sekhan ਅਤੇ ਫਤਿਹਗੜ੍ਹ ਪੰਜਤੂਰ ਦੇ ਬੱਚੇ ਨੇ। ਸੋ ਇਹ ਜੋ ਦੋ ਗਰੁੱਪ ਆ ਰਹੇ ਨੇ, ਇਹ ਹੈਗੇ ਨੇ ਸਾਡੇ ਜਵਾਹਰ ਨਵੋਦਿਆ ਵਿਦਿਆਲਿਆ ਸਕੂਲ ਲੋਹਾਰਾ। ਜਿਵੇਂ ਕਿ ਮੰਤਰੀ ਜੀ ਨੇ ਆਪਣੀ ਸਪੀਚ ਦੇ ਵਿੱਚ ਵੀ ਦੱਸਿਆ ਕਿ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਜੀ ਦੇ ਵਿਸ਼ੇਸ਼ ਯਤਨ ਸਦਕਾ ਇਸ ਸਕੂਲ ਦੇ ਵਿੱਚ ਦੋ ਲੈਬਸ, ਅਟਲ ਟਿੰਕਰਿੰਗ ਸਕੂਲ ਲੈਬ ਅਤੇ ਮੈਥ ਲੈਬ ਖੋਲ੍ਹੀਆਂ ਗਈਆਂ ਨੇ। ਸੋ ਬੱਚਿਆਂ ਦੇ ਸੁਨਹਿਰੇ ਭਵਿੱਖ ਵਾਸਤੇ।
75ਵੇਂ ਗਣਤੰਤਰ ਦਿਵਸ ਮੌਕੇ ਦੇਸ਼ ਵਿਦੇਸ਼ ਵਿੱਚ ਵਸਦੇ ਭਾਰਤੀਆਂ, ਖਾਸ ਤੌਰ ਤੇ ਪੰਜਾਬੀਆਂ ਨੂੰ ਤਹਿ ਦਿਲੋਂ ਵਧਾਈ ਦਿੰਦਾ ਹਾਂ। ਮੈਂ ਦੇਸ਼ ਦੀਆਂ ਤਿੰਨੋਂ ਸੈਨਾਵਾਂ ਅਤੇ ਹਥਿਆਰਬੰਦ ਬਲਾਂ ਦੇ ਬਹਾਦਰ ਸੂਰਬੀਰਾਂ ਨੂੰ ਸਲਾਮ ਕਰਦਾ ਹਾਂ, ਜੋ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਰਾਖੀ ਕਰ ਰਹੇ ਹਨ। 26 ਜਨਵਰੀ 1950 ਨੂੰ ਭਾਰਤੀ ਸੰਵਿਧਾਨ ਲਾਗੂ ਹੋਣ ਨਾਲ ਭਾਰਤੀ ਗਣਰਾਜ ਦੀ ਸਥਾਪਨਾ ਹੋਈ ਅਤੇ ਸਾਨੂੰ ਦੁਨੀਆ ਵਿੱਚ ਸਭ ਤੋਂ ਵੱਡੀ ਜਮਹੂਰੀਅਤ ਹੋਣ ਦਾ ਮਾਣ ਹਾਸਲ ਹੋਇਆ। ਮੈਂ ਇਸ ਪਵਿੱਤਰ ਦਿਹਾੜੇ ਤੇ ਮੌਕੇ ਤੇ ਭਾਰਤ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਵਡਮੁੱਲੇ ਯੋਗਦਾਨ ਨੂੰ ਸਜਦਾ ਕਰਦਾ ਹਾਂ। ਸਾਨੂੰ ਮਾਣ ਹੈ, ਦੇਸ਼ ਸੰਗਰਾਮ ਦੌਰਾਨ ਸਭ ਤੋਂ ਜ਼ਿਆਦਾ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ ਅਤੇ ਇਸ ਸੰਘਰਸ਼ ਦੌਰਾਨ ਸ਼ਹੀਦ ਹੋਏ ਕੁੱਲ ਆਜ਼ਾਦੀ ਘੁਲਾਟੀਆਂ ਵਿੱਚ 80% ਤੋਂ ਵੱਧ ਯੋਗਦਾਨ ਪੰਜਾਬੀਆਂ ਦਾ ਰਿਹਾ ਹੈ। ਪੰਜਾਬ ਦਾ ਇਤਿਹਾਸ ਖੂਨੀ ਸਾਕਿਆਂ ਦਾ ਇਤਿਹਾਸ ਹੈ। ਬਰਤਾਨਵੀ ਸਾਮਰਾਜ ਵਿਰੁੱਧ ਬਹਾਦਰੀ ਨਾਲ ਲੜਦਿਆਂ ਅਨੇਕਾਂ ਪੰਜਾਬੀ ਯੋਧੇ ਸ਼ਹੀਦੀਆਂ ਪਾ ਗਏ। ਸਰਦਾਰ ਕਰਤਾਰ ਸਿੰਘ ਸਰਾਭਾ, ਸਰਦਾਰ ਭਗਤ ਸਿੰਘ, ਸ਼ਹੀਦ ਸੁਖਦੇਵ, ਸਰਦਾਰ ਊਧਮ ਸਿੰਘ ਸੁਨਾਮ, ਸ਼ਹੀਦ ਮਦਨ ਲਾਲ ਢੀਂਗਰਾ, ਲਾਲਾ ਹਰਦਿਆਲ ਅਤੇ ਲਾਲਾ ਲਾਜਪਤ ਰਾਏ ਵਰਗੇ ਬਹਾਦਰ ਸੂਰਮਿਆਂ ਦੀਆਂ ਕੁਰਬਾਨੀਆਂ ਸਦਕਾ ਅੱਜ ਅਸੀਂ ਆਜ਼ਾਦ ਫਿਜ਼ਾ ਵਿੱਚ ਜ਼ਿੰਦਗੀ ਬਤੀਤ ਕਰ ਰਹੇ ਹਾਂ। ਪੰਜਾਬ ਦੀ ਧਰਤੀ ਤੋਂ ਆਜ਼ਾਦੀ ਲਈ ਚੱਲੀਆਂ ਗਦਰ ਲਹਿਰਾਂ, ਬੱਬਰ ਅਕਾਲੀ ਲਹਿਰ, ਕੂਕਾ ਲਹਿਰ, ਗੁਰਦੁਆਰਾ ਸੁਧਾਰ ਲਹਿਰ, ਕਾਮਾਗਾਟਾ ਮਾਰੂ ਔਰ ਪਗੜੀ ਸੰਭਾਲ ਜੱਟਾ ਆਦਿ ਲਹਿਰਾਂ ਨੇ ਭਾਰਤ ਦੇ ਆਜ਼ਾਦੀ ਸੰਘਰਸ਼ ਨੂੰ ਨਵੀਂ ਦਿਸ਼ਾ ਤੇ ਦਸ਼ਾ ਦਿੱਤੀ।